ਬੇਪਾਸ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਨ ਸੰਧਿਆ ਤੇਰੀ ਦੇਵ ਦੇਵਾ ਕਰ ਅਧਪਤ ਆਦ ਸਮਾਈ। ਸਿੱਧ ਸਮਾਧ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ। ਲੈ ਆਰਤੀ ਹੈ ਪੁਰਖ ਨਿਰੰਜਨ, ਸਤਿਗੁਰ ਪੂਜੋ ਭਾਈ। ਠਾਡਾ ਬ੍ਰਹਮਾ ਨਿਗਮ ਵਿਚਾਰੇ, ਅਲਖ ਨ ਲਖਿਆ ਜਾਈ। ਰਾਉ ਤਤ ਤੇਲ ਨਾਮ ਕੀਆ ਬਾਤੀ, ਦੀਪਕ ਦੇ ਉਜਿਆਰਾ। ਜੋਤ ਲਾਏ ਜਗਦੀਸ਼ ਜਗਾਇਆ, ਬੂਝੇ ਬੂਝਨ ਹਾਰਾ। ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਵਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਵਾਣੀ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਰਾਗ ਪ੍ਰਭਾਤੀ ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤੇਰਾਂ ਸੌ ਪੰਜਾਹ ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਪੰਡਤਾਂ ਨੂੰ। ਪੰਡਤ ਜਦੋਂ ਬਨਾਰਸ ਦੇ ਵਿੱਚ ਸਤਿਗੁਰ ਕਬੀਰ ਮਹਾਰਾਜ ਨੂੰ ਦੇਖਿਆ ਕਿ ਇਹ ਕਦੀ ਆਰਤੀ ਨਹੀਂ ਕਰਦੇ, ਅਸੀਂ ਸ਼ਾਮ ਨੂੰ ਦੀਵੇ ਜਗਾ ਕੇ ਥਾਲ 'ਚ ਰੱਖ ਕੇ ਧੂਪ ਧਖਾ ਕੇ ਆਰਤੀ ਕਰਦੇ ਹਾਂ, ਇੱਕ ਵਾਰੀ ਵੀ ਨਹੀਂ ਤਿੰਨ ਵਾਰੀ ਦਿਨ 'ਚ ਕਰਦੇ ਹਾਂ, ਇਹ ਕਦੀ ਆਰਤੀ ਨਹੀਂ ਕਰਦੇ। ਤੇ ਉਹਨਾਂ ਨੇ ਫਿਰ ਉਹਨਾਂ ਦਾ ਭਰਮ ਭੁਲੇਖਾ ਕੱਢਣ ਲਈ ਦੱਸਿਆ ਕਿ ਜਿਹੜੇ ਉਸ ਦੇ ਨਾਲ ਉਸ ਦੇ ਪ੍ਰੇਮੀ ਹੈ, ਸੱਚ ਤੇ ਖੜੇ ਹੈ, ਉਹ ਤਾਂ ਜੀਭ ਵੀ ਨਹੀਂ ਹਿਲਾਉਂਦੇ ਆਰਤੀ ਕਰਨ ਵੇਲੇ। ਸਤਿਗੁਰੂ ਰਵਿਦਾਸ ਮਹਾਰਾਜ ਕਹਿ ਰਹੇ, ਸੰਤ ਉਤਾਰੇ ਆਰਤੀ ਦੇਵ ਸ਼ਿਰੋਮਣੀ, ਉਰ ਅੰਤਰ ਤਹਾਂ ਪੈਸ ਬਿਨ ਰਸਨਾ ਨਾਮ ਪਣੀਏ। ਉਹ ਤਾਂ ਕਹਿੰਦੇ ਆਪਣੇ ਹਿਰਦੇ ਦੇ ਵਿੱਚ ਨਾਮ ਜਪਦੇ, ਇਹ ਆਰਤੀ ਹੈ ਉਹਨਾਂ ਦੀ, ਰਸਨਾ ਵੀ ਨਹੀਂ ਹਿਲਦੀ ਉਹ ਤਾਂ ਕਹਿੰਦੇ। ਪਰ ਜੇਕਰ ਅਸੀਂ ਦੀਵੇ ਰੱਖ ਕੇ ਥਾਲ ਦੇ ਵਿੱਚ ਆਰਤੀ ਕਰ ਰਹੇ ਹਾਂ, ਕਿਸ ਦੀ ਆਰਤੀ ਕਰ ਰਹੇ ਹਾਂ? ਦੀਵੇ ਤਾਂ ਉੱਥੇ ਤਾਂ ਕਰੋੜਾਂ ਸੂਰਜ ਚੰਦਰਮਾ ਸਾਰੀ ਬਨਸਪਤੀ ਉਹਦੀ ਆਰਤੀ ਦੇ ਵਿੱਚ ਲੱਗੀ ਹੋਈ, ਸਾਰੀ ਸ੍ਰਿਸ਼ਟੀ ਉਹਦੀ ਆਰਤੀ ਦੇ ਵਿੱਚ ਲੱਗੀ ਹੋਈ। ਸੋ ਉਹਨਾਂ ਦਾ ਭੁਲੇਖਾ ਕੱਢਣ ਲਈ ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਨੇ ਉਚਾਰਿਆ, ਸੁਨ ਸੰਧਿਆ ਤੇਰੀ ਦੇਵ ਦੇਵਾ ਕਰ ਅਧਪਤ ਆਦ ਸਮਾਈ। ਕਹਿੰਦੇ ਸੁਨ ਦੀ ਤੁਸੀਂ ਆਰਤੀ ਕਰ ਰਹੇ ਹੋ। ਸੁਨ ਹੈ ਅਫਰ ਅਵਸਥਾ, ਜਿਹੜਾ ਕਿੱਥੇ ਤ੍ਰਿਸ਼ਨਾ ਅਸ਼ਾਮਾ ਖਤਮ ਹੋ ਜਾਂਦੀਆਂ, ਉਸ ਅਵਸਥਾ ਦੇ ਵਿੱਚ ਜਿਹੜੇ ਬੈਠੇ ਹੈ ਉਹਨਾਂ ਨੂੰ ਤੁਸੀਂ ਕਹਿੰਦੇ ਆਰਤੀ ਕਰ ਰਹੇ।
ਉਸ ਪਰਮਾਤਮਾ ਜਿਹੜਾ ਕਿ ਹਰ ਇੱਕ ਜਗ੍ਹਾ ਸਮਾਇਆ ਹੋਇਆ, ਉਸ ਦੀ ਤੁਸੀਂ ਆਰਤੀ ਕਰਦੇ। ਸਿੱਧ ਸਮਾਧ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ। ਉਸ ਦੀ ਆਰਤੀ ਕੀ ਹੈ? ਜਿਨ੍ਹਾਂ ਨੇ ਵੀ ਸਿੱਧ ਹੋ ਗਏ, ਆਪਣੇ ਮਨ ਨੂੰ ਸਾਧ ਲਿਆ, ਉਸ ਦੇ ਨਾਲ ਰਲ ਗਏ, ਉਹ ਤਾਂ ਉਹਦੀ ਸ਼ਰਨ ਦੇ ਵਿੱਚ ਚਲੇ ਗਏ। ਉਹਨੇ ਅੰਤ ਨਹੀਂ ਪਾਇਆ ਉਹਦਾ, ਇਹ ਨਹੀਂ ਕਹਿ ਸਕੇ ਉਹ ਕੀ ਹੈ। ਉਹ ਕਹਿੰਦੇ ਅਲੱਖ ਹੈ, ਲਖਿਆ ਨਹੀਂ ਜਾ ਸਕਦਾ। ਤੇ ਫਿਰ ਤੁਸੀਂ ਆਰਤੀ ਜਿਹੜੀ ਕਰ ਰਹੇ ਹੈ, ਦੀਵੇ ਰੱਖ ਕੇ, ਧੂਪ ਧਖਾ ਕੇ, ਇਹ ਕਿਸ ਦੀ ਆਰਤੀ ਕਰ ਰਹੇ? ਇਹ ਸਾਰਾ ਕੁਝ ਤਾਂ ਉਹਦਾ ਦੇਣ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਰਤੀ ਦੇ ਬਾਰੇ ਚ ਕਹਿ ਲਿਖ ਰਹੇ, ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਭਾਰ ਅਠਾਰਾਂ ਲੈ ਸਗਲ ਜਠਾਰੇ। ਸਭ ਕੁਛ ਤੇਰਾ। ਨਾਮ ਤੇਰੋ ਚੰਦਨਾ, ਨਾਮ ਤੇਰੋ ਸਰ, ਨਾਮ ਤੇਰੋ ਕੇਸਰ ਲਿਸ਼ਟਕਾਰੇ। ਨਾਮ ਤੇਰੋ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪ ਨਾਮ ਲੈ ਤੁਝ ਕੋ ਚਾਰੇ। ਸਭ ਕੁਛ ਤੇਰਾ ਹੈ, ਹਰ ਇੱਕ ਜਗ੍ਹਾ ਤੇਰਾ ਹੀ ਨਾਮ ਹੈ, ਹਰ ਇੱਕ ਜਗ੍ਹਾ ਸਮਾਇਆ ਹੋਇਆ ਹੈ। ਤੇ ਫਿਰ ਆਪਾਂ ਆਰਤੀ ਤਾਂ ਆਪਣੇ ਮਨ 'ਚ ਕਰਨੀ ਹੈ। ਜਿੱਥੇ ਅਫਰ ਅਵਸਥਾ ਦੇ ਵਿੱਚ ਬੈਠਾ ਹੋ, ਉਸ ਦੀ ਆਰਤੀ ਜਿਹੜੀ ਹੈ, ਬਿਨ ਰਸਨਾ ਨਾਮ ਭਣੀਏ, ਸਾਡੀ ਤਾਂ ਜੀਭ ਵੀ ਨਹੀਂ ਹਿੱਲਣੀ ਚਾਹੀਦੀ, ਹਿਰਦੇ ਦੇ ਵਿੱਚ ਆਰਤੀ ਹੋਣੀ। ਲੇਹ ਆਰਤੀ ਹੋ ਪੁਰਖ ਨਿਰੰਜਣਾ, ਸਤਿਗੁਰ ਪੂਜੋ ਪਾਈ। ਉਸ ਦੀ ਆਰਤੀ ਕਹਿੰਦੇ ਹੈ ਕੀ ਹੈ? ਉਹ ਜਿਹੜਾ ਨਿਰੰਜਨ ਹੈ, ਜਿਹਦੇ ਤੇ ਕੋਈ ਆਂਚ ਹੀ ਹੈ ਨਹੀਂ, ਉਹ ਕਹਿੰਦੇ ਸਤਿਗੁਰੂ ਦੀ ਪੂਜਾ ਆਰਤੀ ਹੈ। ਜਿਹੜਾ ਸਤਿਗੁਰੂ ਹੈ ਉਹਦੀ ਪੂਜਾ ਕਰੋ, ਉਹਦੀ ਸੇਵਾ ਕਰੋ, ਉਹਦੇ ਹੁਕਮ 'ਚ ਰਹੋ, ਜੋ ਮਾਰਗ ਦੱਸ ਰਿਹਾ ਉਸ ਤੇ ਚੱਲੋ, ਇਹੋ ਹੀ ਆਰਤੀ ਹੈ। ਠਾਡਾ ਬ੍ਰਹਮਾ ਨਿਗਮ ਵਿਚਾਰੇ, ਅਲਖ ਨਾ ਲਖਿਆ ਜਾਈ। ਕਹਿੰਦੇ ਬ੍ਰਹਮਾ ਉੱਥੇ ਖਲੋ ਕੇ ਇਹ ਵਿਚਾਰ ਕਰ ਰਿਹਾ ਹੈ ਕਿ ਇਹ ਤਾਂ ਲਿਖਿਆ ਹੀ ਨਹੀਂ ਜਾ ਸਕਦਾ, ਇਹ ਤਾਂ ਅਕਥ ਕਥਾ ਹੈ। ਤੇ ਫਿਰ ਆਰਤੀ ਕਿਹਦੀ ਕਰ ਰਿਹਾ? ਇਹ ਤਾਂ ਤੁਹਾਨੂੰ ਭੁਲੇਖਾ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਗਏ ਕਿ ਆਰਤੀ ਜਿਹੜੀ ਹੈ ਉੱਥੇ ਬਾਵਨ ਕੰਚਨ ਦੀਪ ਕਢਾਵੇ, ਜੜ ਬੈਰਾਗਰ ਦ੍ਰਿਸ਼ਟ ਨਾ ਆਵੇ। ਕੋਟ ਭਾਨ ਜਾ ਕੀ ਸੋਭਾ ਰੋਮੇ, ਕਹਿ ਆਰਤੀ ਅਗਨਤ ਤੁਮੇ। ਕਹਿੰਦੇ ਬਵੰਜਾ ਦੀਵੇ ਤੋਂ ਸੋਨੇ ਦੇ ਬਣਾ ਕੇ ਥਾਲ ਵਿੱਚ ਰੱਖ ਕੇ ਉਹਨਾਂ ਨੂੰ ਜਗਾ ਕੇ ਤੇਲ ਪਾ ਕੇ, ਪਰ ਤੈਨੂੰ ਕਹਿੰਦੇ ਨਜ਼ਰ ਹੀ ਨਹੀਂ ਆ ਰਿਹਾ ਉਹ ਤਾਂ। ਜਾਂ ਤਾਂ ਤੈਨੂੰ ਨਜ਼ਰ ਆਵੇ ਫਿਰ ਤਾਂ ਠੀਕ ਹੈ, ਜੇ ਨਜ਼ਰ ਹੀ ਨਹੀਂ ਆ ਰਿਹਾ ਤੇ ਫਿਰ ਤੂੰ ਕੀ ਦੇਖੇਗਾ? ਕੋਟ ਭਾਨ ਜਾ ਕੇ ਸੋਭਾ ਰੋਮੇ, ਉੱਥੇ ਤਾਂ ਕਹਿੰਦੇ ਕਰੋੜਾਂ ਸੂਰਜ ਜਿਹੜੇ ਆ ਉਹਦੀ ਸ਼ੋਭਾ 'ਚ ਲੱਗੇ ਹੋਏ ਆ, ਤੇ ਤੇਰਾ ਇੱਕ ਦੀਵੇ ਦੇ ਲਾਈਟ ਦੇ ਨਾਲ ਕੀ ਆਰਤੀ ਕਰ ਰਿਹਾ ਤੂੰ? ਕਹੇ ਆਰਤੀ ਅਗਨਰ ਤੁਮੇ। ਉੱਥੇ ਤਾਂ ਕਿਸੇ ਆਰਤੀ ਜਿਹੜੀ ਹੈ, ਉੱਥੇ ਤਾਂ ਧੂਪ ਜਿਹੜਾ ਹੈ ਸਦਾ ਹੀ ਸਾਰੀ ਬਨਸਪਤੀ ਜਿਹੜੀ ਹੈ ਝੂਲ ਰਹੀ ਹੈ। ਆਰਤੀ ਜਿਹੜੀ ਹੈ ਉੱਥੇ ਤੇ ਧੂੰਆਂ ਕਰਨ ਦੀ ਲੋੜ ਨਹੀਂ। ਪੰਜ ਤੱਤ ਔਰ ਤ੍ਰੈ ਗੁਣੀ ਮਾਇਆ, ਜੋ ਦਿਸੇ ਸੋ ਸਕਲਾ ਪਾਇਆ। ਇਹ ਪੰਜ ਤੱਤ ਜਿਹੜੇ ਹੈ ਤੇ ਇਹ ਜਿਹੜੀ ਤ੍ਰੈ ਗੁਣੀ ਮਾਇਆ ਹੈ, ਰਜੋ ਤਮੋ ਸਤੋ, ਇਹਨਾਂ ਤੋਂ ਦੂਰ ਜੋ ਦਿਸੇ ਸੋ ਸਕਲਾ ਪਾਇਆ।
ਇਹ ਸਾਰਾ ਕੁਝ ਕਹਿੰਦੇ ਉਸ ਪਰਮਾਤਮਾ ਦਾ ਬਣਾਇਆ ਹੋਇਆ। ਸਤਿਗੁਰੂ ਰਵਿਦਾਸ ਕਹਿ ਰਹੇ, ਕਹਿ ਰਹੇ ਦਾਸ ਮੈਂ ਦੇਖਿਆ ਮਾਹੀ, ਸਕਲ ਹੀ ਜੋਤ ਰੋਮ ਸਮ ਨਾਹੀ। ਕਹਿੰਦੇ ਸਾਰੀ ਸ੍ਰਿਸ਼ਟੀ ਉਹਦੇ ਇੱਕ ਰੋਮ ਦੇ ਬਰਾਬਰ ਨਹੀਂ। ਇਹੋ ਜਿਹਾ ਅਕਾਲ ਪੁਰਖ ਹੈ, ਇਹੋ ਜਿਹਾ ਪ੍ਰਮਾਤਮਾ ਹੈ, ਇਹੋ ਜਿਹਾ ਅੱਲਾ ਹੈ, ਇਹੋ ਜਿਹਾ ਹਰੀ ਹੈ, ਇਹੋ ਜਿਹਾ ਓਮ ਹੈ। ਸੋ ਉਹ ਕਹਿੰਦੇ ਸਾਰੀ ਸ੍ਰਿਸ਼ਟੀ ਜਦੋਂ ਉਹਦੀ ਬਣਾਈ ਹੋਈ ਹੈ, ਫਿਰ ਆਰਤੀ ਤਾਂ ਤੁਸੀਂ ਆਪਣੇ ਮਨ 'ਚ ਕਰਨੀ ਹੈ, ਨਾ ਕਿ ਤੁਸੀਂ ਟੱਲ ਖੜਕਾ ਕੇ, ਦੀਵੇ ਜਗਾ ਕੇ, ਧੂਪ ਧਖਾ ਕੇ ਆਰਤੀ ਕਰਨੀ ਹੈ। ਬੇਨਤੀ ਤਾਂ ਤੁਸੀਂ ਆਪਣੇ ਮਨ 'ਚ ਕਰਨੀ ਹੈ, ਅਰਦਾਸ ਤਾਂ ਤੁਹਾਡੇ ਮਨ 'ਚ ਹੋਣੀ ਚਾਹੀਦੀ ਹੈ। ਸੋ ਇਸੇ ਕਰਕੇ ਕਹਿੰਦੇ ਤਤ ਤੇਲ ਨਾਮ ਕੀ ਬਾਤੀ ਦੀਪਕ ਦੇ ਉਜਿਆਰਾ। ਕਹਿੰਦੇ ਤੇਲ ਲੈ ਲਿਆ, ਬੱਤੀ ਲੈ ਲਈ, ਦੀਵਾ 'ਚ ਰੱਖ ਕੇ ਦੀਵਾ ਜਗਾ ਲਿਆ ਤੇ ਲਾਈਟ ਹੋ ਗਈ। ਪਰ ਅੰਦਰ ਅਸਲੀ ਲਾਈਟ ਉਦੋਂ ਹੋਣੀ ਹੈ। ਜੋਤ ਲਾਏ ਜਗਦੀਸ਼ ਜਗਾਇਆ ਬੂਝੇ ਬੂਝਨਹਾਰਾ। ਜਦੋਂ ਜੋਤ ਜਗਣੀ ਹੈ, ਨਾਮ ਤੇਰੇ ਕੀ ਜੋਤ ਜਗਾਈ ਭਇਓ ਉਜਿਆਰੇ ਭਵਨ ਸਗਲਾਰੇ। ਉਸ ਦੇ ਨਾਮ ਦੀ ਜੋਤ ਜਗਣੀ ਹੈ, ਉਸ ਦੀ ਜੋਤ ਨਾਲ ਜੋਤ ਜਗਣੀ ਹੈ, ਫਿਰ ਉਜਿਆਰਾ ਹੋਣਾ। ਇਹ ਤਾਂ ਬਾਹਰਲੇ ਪਾਸੇ ਜਿਹੜੇ ਅਸੀਂ ਅਸਲੀ ਦੀਵੇ ਨਹੀਂ ਜਗਾ ਰਹੇ, ਨਕਲੀ ਜਗਾ ਕੇ ਆਰਤੀ ਕਰ ਰਹੇ। ਅਸਲੀ ਤੱਤ ਦਾ ਜੀਵਨ ਜਿਹੜਾ ਜਗਣਾ ਹੈ, ਉਸ ਵੇਲੇ ਉਜਿਆਰਾ ਅੰਦਰ ਹੋਣਾ। ਤਾਂ ਹੀ ਉਹ ਕਹਿੰਦੇ ਨਾਮ ਤੇਰੇ ਕੀ ਜੋਤ ਜਗਾਈ ਭਇਓ ਉਜਿਆਰੇ ਭਵਨ ਸਗਲਾਰੇ। ਸਾਰੇ ਭਵਨ ਦੇ ਵਿੱਚ, ਮਹਿਲ ਦੇ ਵਿੱਚ ਅੰਦਰ ਰੋਸ਼ਨੀ ਹੋ ਗਈ, ਕਿਉਂਕਿ ਉਸ ਦੇ ਨਾਮ ਦੀ ਆਰਤੀ ਹੋਈ। ਪੰਚੇ ਸ਼ਬਦ ਅਨਾਹਦ ਬਾਜੇ ਸੰਗੇ ਸਾਰੰਗ ਪਾਣੀ, ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਵਾਣੀ। ਸਤਿਗੁਰ ਕਬੀਰ ਮਹਾਰਾਜ ਜੀ ਉਹਨਾਂ ਨੂੰ ਸਮਝਾ ਰਹੇ ਹੈ ਕਿ ਅਸੀਂ ਇਹ ਆਰਤੀ ਕਰਦੇ ਹਾਂ। ਕਿਹੜੀ ਆਰਤੀ ਹੈ? ਕਿ ਨਾਮ ਦੀ ਆਰਤੀ ਹੈ, ਅੰਦਰ ਮਨ ਦੇ ਵਿੱਚ ਆਰਤੀ ਹੈ। ਪੰਚੇ ਸ਼ਬਦ ਅਨਾਹਦ ਬਾਜੇ, ਕਿਹੜੇ ਬਾਜੇ ਵੱਜਦੇ ਅੰਦਰ? ਪੰਜੇ ਸ਼ਬਦ ਤੇ ਬਾਜੇ ਅੰਦਰ ਵੱਜਦੇ ਸੁਣਦੇ ਹੈ। ਤੇ ਪੰਜ ਤਰ੍ਹਾਂ ਦੀ ਆਵਾਜ਼ ਜਿਹੜੀ ਹੈ, ਤਾਤ ਦੀ ਆਵਾਜ਼, ਧਾਤ ਦੀ ਆਵਾਜ਼, ਘੜਾ ਘੜੇ ਦੀ ਆਵਾਜ਼, ਚੰਮ ਦੇ ਬਣੇ ਹੋਏ ਜੰਤਰ ਤੇ ਫੂਕ ਦੇ ਨਾਲ ਵੱਜਣ ਵਾਲੇ ਸਾਜ਼ਾਂ ਦੀ ਆਵਾਜ਼, ਇਹ ਪੰਜ ਤਰ੍ਹਾਂ ਦੀ ਆਵਾਜ਼ ਅੰਦਰ ਅਨਾਹਤ ਵਾਜੇ ਵੱਜਦੇ ਸੁਣਦੇ। ਪੰਚੇ ਸ਼ਬਦ ਅਨਹਦ ਬਾਜੇ ਸੰਗੇ ਸਾਰੰਗ ਪਾਣੀ। ਉਸ ਪਰਮਾਤਮਾ ਦੇ ਨਾਲ ਜਦੋਂ ਮਿਲਦਾ, ਇਹ ਸਾਰੇ ਹੀ ਬਾਜੇ ਵੱਜਦੇ ਸੁਣਦੇ ਹੈ। ਅੰਮ੍ਰਿਤ ਸਦਾ ਹੀ ਮਿਲ ਰਿਹਾ ਹੈ, ਖੇੜਾ ਹੁੰਦਾ, ਇਹਨੂੰ ਹੀ ਬੇਕੁੰਠ ਕਹਿੰਦੇ ਹੈ, ਇਹਨੂੰ ਹੀ ਜਿਹੜਾ ਸੱਚਖੰਡ ਕਹਿੰਦੇ ਹੈ, ਇਹਨੂੰ ਹੀ ਬੇਗਮਪੁਰਾ ਕਹਿੰਦੇ ਹੈ। ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਵਾਣੀ। ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਅਸੀਂ ਉਸ ਦੇ ਨਾਮ ਦੀ ਆਰਤੀ ਕਰਦੇ ਹਾਂ, ਉਸ ਨਿਰੰਕਾਰ ਦੇ ਨਾਮ ਦੀ ਆਰਤੀ ਕਰਦੇ ਹਾਂ, ਉਸ ਪਰਮਾਤਮਾ ਦੇ ਨਾਮ ਦੀ ਆਰਤੀ ਕਰਦੇ ਹਾਂ ਤੇ ਹਿਰਦੇ ਵਿੱਚ ਕਰਦੇ ਹਾਂ। ਅਸੀਂ ਦੀਵੇ ਜਗਾ ਕੇ, ਧੂਪ ਧਖਾ ਕੇ ਥਾਲ ਚ ਘੁਮਾ ਕੇ ਲੋਕ ਦਿਖਾਵਾ ਨਹੀਂ ਕਰ ਰਹੇ। ਇਸੇ ਕਰਕੇ ਸਤਿਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਪੂਰੀ ਸ੍ਰਿਸ਼ਟੀ ਆਰਤੀ ਕਰ ਰਹੀ ਹੈ। ਗਗਨ ਮੇ ਥਾਲ ਰਵੀ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨਲੋ ਪਵਨ ਚਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਤੇਰੀ ਆਰਤੀ ਤੇ ਇਹੋ ਜਿਹੀ ਹੋ ਰਹੀ ਹੈ, ਪਰ ਦੁਨੀਆ ਕਿਹੜੀ ਆਰਤੀ ਕਰ ਰਹੀ ਹੈ? ਤੇਰੀ ਆਰਤੀ ਸਾਰੀ ਕੁਦਰਤ ਕਰ ਰਹੀ ਹੈ, ਸਾਰੀ ਕੁਦਰਤ ਬੰਦਨਾ ਕਰ ਰਹੀ ਹੈ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਕਰਮ ਕਾਂਡ ਨੂੰ ਛੱਡੀਏ ਅਤੇ ਸੱਚ ਦੇ ਮਾਰਗ ਨੂੰ ਅਪਣਾਉਂਦੇ ਹੋਏ ਆਪਣੇ ਮਨ ਨੂੰ ਪਵਿੱਤਰ ਕਰਨ ਲਈ ਅਰਦਾਸ ਅਰਜ਼ੋਈ ਬੇਨਤੀ ਕਰੀਏ ਕਿ ਕਿਰਪਾ ਕਰੋ ਇਸ ਮਨ ਦੇ ਉੱਤੇ, ਇਸ ਮਨ ਨੂੰ ਸਾਧਣ ਲਈ ਆਪਣੀ ਬਖਸ਼ਿਸ਼ ਕਰੋ, ਨਜ਼ਰ ਸਵੱਲੀ ਕਰੋ, ਕਿਰਪਾ ਕਰੋ, ਤਾਂ ਹੀ ਕੋਈ ਜਿਹੜਾ ਕਰਮ ਹੋ ਸਕਦਾ। ਤੁਹਾਡੀ ਨਜ਼ਰ ਸਵੱਲੀ ਤੋਂ ਬਿਨਾਂ ਕੋਈ ਕਰਮ ਨਹੀਂ ਹੋਣਾ। ਸੋ ਆਰਤੀ ਦਾ ਉਹਦੇ ਸਦਾ ਹੀ ਚਰਨਾਂ ਦੇ ਵਿੱਚ, ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਗਏ ਕਿ ਹਰ ਇੱਕ ਚੀਜ਼ ਜਿਹੜੀ ਉਹਦੀ ਦਿੱਤੀ ਹੋਈ ਹੈ, ਤੁਸੀਂ ਕਾਹਦੇ ਨਾਲ ਆਰਤੀ ਕਰਨੀ, ਕਾਹਦੇ ਨਾਲ ਪੂਜਾ ਕਰਨੀ ਹੈ? ਸਿਰਫ ਉਹਦੇ ਨਾਮ ਦਾ ਸਿਮਰਨ ਕਰੀਏ, ਉਹਦੇ ਨਾਮ ਨਾਲ ਜੁੜੀਏ, ਹਰ ਸਮੇਂ ਉਹਨੂੰ ਯਾਦ ਰੱਖੀਏ। ਜਦੋਂ ਅਸੀਂ ਯਾਦ ਰੱਖਦੇ ਹਾਂ, ਚੇਤਾ ਰੱਖਦੇ ਹਾਂ, ਤੇ ਇਹੋ ਹੀ ਆਰਤੀ ਹੈ। ਜੇ ਮਨ 'ਚ ਹੀ ਚੇਤਾ ਨਹੀਂ ਹੈ, ਮਨ 'ਚ ਯਾਦ ਹੀ ਨਹੀਂ ਹੈ, ਪਰਮਾਤਮਾ ਭੁੱਲ ਚੁੱਕਾ ਹੈ, ਅਸੀਂ ਦੁਨੀਆ 'ਚ ਮਸਤ ਹੋ ਚੁੱਕੇ ਹਾਂ, ਦੁਨੀਆ ਦੇ ਪਦਾਰਥਾਂ 'ਚ ਮਸਤ ਹੋ ਚੁੱਕੇ ਹਾਂ, ਰਿਸ਼ਤੇ ਨਾਤਿਆਂ 'ਚ ਮਸਤ ਹੋ ਚੁੱਕੇ ਹਾਂ, ਤੇ ਫਿਰ ਕਾਹਦੀ ਆਰਤੀ? ਫਿਰ ਤਾਂ ਲੋਕ ਦਿਖਾਵਾ। ਇਹਦਾ ਲੋਕ ਦਿਖਾਵਿਆਂ ਨੂੰ, ਕਰਮ ਕਾਂਡਾਂ ਨੂੰ ਭਗਤੀ ਲਹਿਰ ਨੇ ਰੱਜ ਕੇ ਭੰਡਿਆ ਹੈ। ਇਸ ਕਰਕੇ ਆਓ ਸਿੱਖਿਆ ਲੈਂਦੇ ਹੋਏ ਗੁਰੂਆਂ ਤੋਂ ਅੱਗੇ ਵਧਦੇ ਹੋਏ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਜਿਹੜੀ ਤੁਸੀਂ ਸਵਾਸਾਂ ਦੀ ਪੂੰਜੀ ਦਿੱਤੀ, ਇਹਨੂੰ ਲੇਖੇ ਚ ਲਾਉਣ ਲਈ ਆਪਣੀ ਕਿਰਪਾ ਕਰੋ। ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।